ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਫੇਰ ਆਪਾਂ ਰੈਂਬੋ ਨੂੰ ਮਿਲਾਉਣ ਜਾ ਰਹੇ ਹਾਂ। ਅੱਜ ਆਪਾਂ ਨੂੰ ਡਾਈਟ ਦੇਣੀ ਹੈਗੀ ਆ। ਡਾਈਟ ਕੀ ਆ? ਐਗ ਯੋਕ, ਯਾਨੀ ਜਿਹੜੀ ਆਂਡਿਆਂ ਦੀ ਜਰਦੀ ਹੁੰਦੀ ਆ। ਬੜੇ ਚਾਅ ਨਾਲ ਜਾਨਵਰ ਖਾ ਲੈਂਦੇ ਆ। ਜੇ ਤੁਸੀਂ ਵੀ ਆਂਡੇ ਵਗੈਰਾ ਖਾਂਦੇ ਆ, ਯੈਲੋ ਪਾਰਟ ਨਹੀਂ ਖਾਂਦੇ ਹੈਗੇ, ਤੇ ਇਹ ਜਿਹੜੀ ਜਰਦੀ ਹੁੰਦੀ ਹੈ ਤੁਸੀਂ ਜਾਨਵਰਾਂ ਨੂੰ ਪਾ ਦਿਆ ਕਰੋ, ਬੜੇ ਚਾਅ ਨਾਲ ਖਾਂਦੇ ਆ। ਇਹ ਪ੍ਰੋਟੀਨ ਹੁੰਦਾ, ਚ ਫੈਟ ਹੁੰਦੀ। ਤੇ ਰੈਂਬੋ ਹੋਣੀ ਸਾਡਾ ਇੰਤਜ਼ਾਰ ਕਰ ਰਿਹਾ ਬਾਹਰ ਖੜੇ। ਹੈਲੋ ਰੈਂਬੋ, ਭੁੱਖਾ ਆ? ਭੁੱਖਾ ਹੋਇਆ ਸੀਗਾ? ਇਹ ਆਲਰੇਡੀ ਵੇਟ ਕਰ ਰਿਹਾ ਮੇਰੀ ਵੀ ਲੰਚ ਲੈ ਕੇ ਆਊਗਾ, ਕਿਉਂਕਿ ਮੈਂ ਵੀ ਇੱਕ ਡੇਢ ਵਜੇ ਖਾਂਦਾ ਹੁੰਦਾ ਅੰਡੇ, ਨਾਲ ਇਹਨੂੰ ਫਿਰ ਆਂਡਿਆਂ ਦੀ ਜਰਦੀ। ਆ ਜਾਓ, ਆ ਜਾਓ ਬੇਟੇ, ਖਾਓ, ਚਲੋ ਖਾਓ, ਖਾ ਲਓ। ਸੰਗ ਦਾ ਖਾ ਲਓ, ਖਾ ਲਓ, ਖਾ ਲਓ। ਆ ਇਹਦਾ ਟੈਡੀ ਬੀਅਰ ਆ, ਐਲੀਫੈਂਟ। ਖਾਓ ਬੇਟੇ, ਆ ਜਾਓ, ਕਮ ਔਨ, ਖਾਈਏ, ਆ ਜਾਓ। ਸੰਗ ਗਿਆ। ਆ ਜਾ, ਚੱਲ ਮੈਂ ਇੱਧਰ ਹੋ ਜਾਣਾ, ਖਾ ਲਾ ਵੀ, ਖਾ ਲਓ, ਚੱਲ ਖਾ ਲਾ, ਚੱਲ, ਸ਼ਾਬਾਸ਼, ਚਲੋ ਖਾ ਲਓ, ਚੱਲ ਖਾ ਲਾ ਜਾ ਕੇ। ਇਹਨੂੰ ਏਦਾਂ ਲੱਗਦਾ ਵੀ ਪਤਾ ਨਹੀਂ ਉਹਦੇ ਕੋਲ ਕੀ ਆ। ਆਹ ਖਾ ਲਓ, ਚਲੋ, ਭੁੱਖ ਲੱਗੀ ਆ, ਖਾ ਲਾ। ਹੂੰ ਮੰਨਦਾ ਨਹੀਂ ਹਲੇ। ਭੁੱਖ ਨਹੀਂ ਲੱਗੀ ਰੈਂਬੋ? ਚੱਲ ਖਾ ਲਾ, ਆ ਜਾ, ਕਮ ਔਨ, ਆ ਜਾ ਬੇਟੇ, ਆ ਜਾ, ਕਮ ਔਨ, ਇੱਧਰ ਆ ਜਾ, ਆ ਜਾ। ਐਲੀਫੈਂਟ ਨੂੰ ਖਿਲਾ ਦੇਣੇ ਮੈਂ। ਇਹ ਲੱਗਾ ਖਾਣਾ ਦੇ, ਆ ਲੱਗਾ ਖਾਣਾ, ਆ ਲੱਗਾ ਖਾਣਾ, ਲੱਗਾ ਖਾਣਾ। ਪੋ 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 ਪੋ। ਲੈ ਅੰਦਰ ਕਰਤਾ ਇਹਨੂੰ, ਡਰਦਾ ਇਹ ਤੋਂ। ਚੱਲ ਆ ਜਾ ਫੇਰ ਖਾ ਲਾ। ਲੈ ਉੱਤੇ ਰੱਖਤਾ, ਆ ਜਾ। ਇਹਨੇ ਆਪੇ ਹੀ ਖਾ ਲੈਣੀ ਬਾਅਦ ਚ। ਚੱਲ ਖਾ ਲਾ। ਚੱਲ ਮੈਂ ਚੱਲਾਂ ਫਿਰ, ਬਾਏ, ਖਾ ਲਈ ਆਪੇ। ਦੇਖਦੇ ਹਾਂ ਖਾਂਦਾ ਕਿ ਨਹੀਂ।
ਲੱਗਦਾ ਹਾਲੇ ਭੁੱਖ ਨਹੀਂ ਹੈਗੀ। ਚਲੋ ਵੀ ਚੰਗਾ ਦੋਸਤੋ, ਛੋਟਾ ਜਿਹਾ ਬਲੌਗ ਸੀਗਾ ਇਹ। ਅਗਰ ਤੁਸੀਂ ਵੀ ਐਨੀਮਲਸ ਨੂੰ ਪਿਆਰ ਕਰਦੇ ਆ ਤੇ ਇਹ ਜਿਹੜਾ ਬਲੌਗ ਹੈਗਾ ਜਰੂਰ ਲਾਈਕ ਕਰਿਓ, ਕਮੈਂਟ ਕਰਿਓ ਤੇ ਨਾਲ ਮੇਰਾ ਜਿਹੜਾ ਚੈਨਲ ਹੈਗਾ ਉਹ ਵੀ ਸਬਸਕ੍ਰਾਈਬ ਕਰ ਦਿਓ। ਧੰਨਵਾਦ। ਮੈਨੂੰ ਪਤਾ ਹੈ ਵੀ ਇੱਥੇ ਹੀ ਆ। ਲਓ ਜੀ, ਆ ਗਿਆ ਫਿਰ। ਚੰਗਾ, ਬਾਏ ਬਾਏ। ਚੰਗਾ ਜੀ, ਸਤਿ ਸ੍ਰੀ ਅਕਾਲ।